Welcome ਦੋਸਤੋ, ਮੈਂ ਪ੍ਰਦੀਪ ਤੁਹਾਡੇ ਲਈ ਵੀਡੀਓ ਲੈ ਕੇ ਆ ਗਿਆ 97 ਨੰਬਰ। ਇਹ ਮੈਚ ਜਿਹੜਾ ਹੋਇਆ, ਇਹ Raikot ਜਿਹੜਾ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਮੈਚ ਖੇਡਿਆ ਗਿਆ। 24 ਦਸੰਬਰ 2013 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਮੈਚ ਹੋਇਆ Kaunke ਵਰਸਸ janetpura ਦੇ ਵਿਚਕਾਰ। ਦੋਸਤੋ, ਇਹ ਦੋਨੋਂ ਹੀ ਟੀਮਾਂ ਕਾਫੀ ਸਟਰੋਂਗ ਟੀਮਾਂ ਨੇ। Kaunke ਦੇ ਵਿੱਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ manna rachhine ਤੇ sethi rattowal, ਤੇ janetpura ਦੇ ਵਿੱਚ ਖੇਡ ਰਹੇ ਸੀ nindu indgarh ਤੇ mandar jodhan. ਦੋਸਤੋ, ਇਸ ਮੈਚ ਦੀ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੀ ਵੀ ਕੋਈ ਟੀਮ ਹਾਰਦੀ ਹੈ, ਉਹ ਵੱਡੇ ਫਰਕ ਦੇ ਨਾਲ ਹਾਰਦੀ ਹੈ। ਮੈਚ ਨੰਬਰਾਂ ਦਾ ਕਾਫੀ ਵੱਡਾ ਫਰਕ ਇਸ ਮੈਚ ਦੇ ਵਿੱਚ ਦੇਖਣ ਨੂੰ ਮਿਲਿਆ। ਨਾਲ ਹੀ ਤੁਹਾਡੇ ਲਈ ਇੱਕ ਸਵਾਲ ਹੈ ਕਿ ਜਨੇਤਪੁਰੇ ਦੀ ਜਿਹੜੀ ਰੇਡ ਲਾਈਨ ਹੈ, ਉਹਨੇ ਟੋਟਲ ਕਿੰਨੇ ਪੁਆਇੰਟ ਲਏ ਨੇ? ਇਹਦਾ ਜਵਾਬ ਵੀ ਤੁਸੀਂ ਕਮੈਂਟ ਬਾਕਸ ਜ਼ਰੂਰ ਲਿਖਣਾ ਹੈ। ਨਾਲ ਹੀ ਅਗਰ ਤੁਹਾਨੂੰ ਇਹ ਵੀਡੀਓ ਸਾਡੀ ਪਸੰਦ ਆਉਂਦੀ ਹੈ ਤਾਂ ਇਹਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਨਾ ਹੈ। ਮੈਚ ਦੇਖੋ।
ਐਡਮਿੰਟਨ ਤੋਂ ਪੁੱਜਿਆ ਸਾਡਾ ਵੀਰ, 5-500 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ।
ਹਾਂਜੀ ਕਾਲਾ ਜੀ।
ਫੌਜੀ ਹੈ, ਮੈਚ ਸ਼ੁਰੂ ਕਰਾ ਦੇ ਜਲਦੀ ਦੇ ਨਾਲ, ਏਦਾਂ ਗੱਲ ਨਹੀਂ ਬਣਨੀ। ਅਮਰੂ ਦੇ ਹਰ ਇੱਕ ਜੱਫੇ ਤੇ ਲੈ ਵੀ ਸ਼ੰਭੂ ਐਡਮਿੰਟਨ ਦੇ ਵਿੱਚ ਮਿਲਦੇ ਆ, ਸੱਚੇ ਪਾਤਸ਼ਾਹ ਮਿਹਰ ਕਰੇਗਾ। ਲਓ ਰਸ਼ੀਦ ਪਿੰਡ ਦਾ ਮੰਨਾ ਸਿੰਘ ਸਰਦਾਰ ਖਿਡਾਰੀ ਇਸ ਵੇਲੇ kabaddi ਪਾਉਣ ਦੇ ਲਈ ਵਾਧਾ ਹੋਇਆ। ਅਮਰੂ ਅਮਨਾ ਜਨੇਤਪੁਰੇ ਦਾ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਖਿਡਾਰੀ ਖੇਡ ਮੈਦਾਨ ਦੇ ਵਿੱਚ ਜੱਫੇ ਲਾਉਣ ਦੇ ਲਈ ਤਿਆਰ। ਲਓ ਅਮਰੂ ਜਨੇਤਪੁਰੇ ਦਾ, ਬਿੰਦੀ ਜਨੇਤਪੁਰੇ ਵਾਲਾ, ਮੁਕਾਬਲਾ ਦੋਨੋਂ ਗੱਭਰੂਆਂ ਦੇ ਦਰਮਿਆਨ ਚੱਲਦਾ ਹੋਇਆ। ਟੱਕਰ ਪੈ ਗਈ ਸ਼ੇਰਾਂ ਦੀ, ਵੱਜ ਗਈ ਕੈਂਚੀ। ਲਓ ਜਨੇਤਪੁਰੇ ਵਾਲਾ ਬਿੰਦੀ ਕਰਦਾ ਹੋਇਆ ਕਮਾਲ ਖੇਡ ਮੈਦਾਨ ਦੇ ਵਿੱਚ। ਮੇਰੇ ਵੀਰੋ, ਬਿੰਦੀ ਜਨੇਤਪੁਰੇ ਦੀ ਧਰਤੀ ਦਾ ਸਰਾਭੇ ਦੇ kabaddi ਕੱਪ ਦਾ ਬੈਸਟ ਜਾਫੀ ਇਸ ਲਈ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ।
ਇੱਕ ਮਿੰਟ ਦਿਓ ਜੀ।
ਵੀਰ ਜੀ, ਥੋੜਾ ਪਿੱਛੇ ਨੂੰ ਹੋ ਜਾਈਏ, ਪਿੱਛੇ ਨੂੰ ਹੋ ਜਾਓ ਪਲੀਜ਼।
ਜਿੰਨੇ ਵੀ ਅਮਨਾ ਜੱਫੇ ਲਾਊ ਜਸਕਰਨ
ਪਲੀਜ਼। ਵਰਿੰਦਰ ਕੁਮਾਰ ਕਾਲਾ ਜੀ, ਧੰਨਵਾਦ ਆ ਤੁਹਾਡਾ।
ਇਧਰ ਅਗਲੀ kabaddi ਕਹਿੰਦੇ
ਨੌਜਵਾਨ ਇੰਗਲੈਂਡ ਵੱਲੋਂ 500 ਰੁਪਈਆ।
ਨਿੰਦੂ ਇੰਦਗੜੀਏ ਦੀ ਖੇਡ ਮੈਦਾਨ ਵਿੱਚ ਪਈ ਹੋਈ ਹੈ। ਬਗੀਚੇ ਦਾ ਪਿੰਡ ਮੇਰੇ ਵੀਰੋ ਪੂਰੀ ਦੁਨੀਆ ਤੇ ਮਸ਼ਹੂਰ ਹੈ। ਇੱਕ ਪਾਸੇ ਕਹਿੰਦੇ ਆਇਆ ਗੱਭਰੂ saleem kaunke ਦਾ, ਪਰ ਇੰਦਗੜੀਏ ਨਿੰਦੂ ਮੇਰੇ ਵੀਰੋ। ਲਓ ਜਾਨ ਬੜੀ ਇਸ ਗੱਭਰੂ ਦੇ ਸਰੀਰ ਦੇ ਵਿੱਚ ਵੱਜੀ ਹੋਈ ਕੈਂਚੀ। ਲਓ ਹੁਣ ਵੇਖੋ ਮੇਰੇ ਵੀਰੋ, ਕੌਂਕਿਆਂ ਵਾਲਾ ਗੱਭਰੂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਬਾਬੇ ਰੋਡੂ ਦੀ ਧਰਤੀ, ਕੌਂਕਿਆਂ ਦੀ ਧਰਤੀ ਦਾ ਨੌਜਵਾਨ ਜਾਫੀ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ। ਖਟਕੜ ਦਾ ਏਰੀਆ, ਸ਼ਹੀਦ ਭਗਤ ਸਿੰਘ ਨਗਰ ਦਾ ਗੱਭਰੂ ਮੇਰੇ ਵੀਰੋ।
ਕਿ ਯਾਰ ਮੈਂ ਉੱਥੋਂ ਦਾ ਜਿੱਥੇ ਜੰਮਿਆ ਭਗਤ ਸਰਦਾਰ, ਯਾਰ ਮੈਂ ਉੱਥੋਂ ਦਾ ਜਿੱਥੇ ਜੰਮਿਆ ਭਗਤ ਸਰਦਾਰ। ਲਓ ਬਿੰਦੀ ਜਨੇਤਪੁਰੇ ਵਾਲਾ ਲੈ ਲੈ ਝੁੱਟੀਆਂ ਪੈਂਦਾ ਨੌਜਵਾਨ ਰਤੋ ਵਾਲੀਆਂ ਤੇ ਬਿੰਦੀ ਜਨੇਤਪੁਰੇ ਦਾ। ਲਓ ਵੇਖੋ ਸਾਹਮਣੇ ਸੇਠੀ ਵੀ kabaddi ਦਾ ਸਟਾਰ ਖਿਡਾਰੀ, ਲਓ ਜੋਧਾ ਪਿੰਡ ਦਾ ਮੰਦਰ ਪਾਉਂਦਾ ਹੋਇਆ kabaddi.
ਇਧਰ ਮੰਦਰ ਦੀ ਪਈ ਹੋਈ ਅਗਲੀ kabaddi ਤੇ ਉਧਰ ਕਹਿੰਦੇ ਨੌਜਵਾਨ ਗੱਭਰੂ ਮਨਜਿੰਦਰ ਕੋਈ ਨਿੱਕਾ ਆਖਦਾ। ਇੱਕ ਪਾਸੇ ਕਹਿੰਦੇ ਨੌਜਵਾਨ ਕੌਣ ਮੇਰੇ ਵੀਰੋ, ਅਮਨ ਕੌਂਕਿਆਂ ਦਾ ਲਾ ਕੇ ਜੱਫਾ ਇਸ ਨੌਜਵਾਨ ਨੂੰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ। ਲਓ ਕੀਤੀ ਹੋਈ ਟਰਾਈ ਇਸ ਨੌਜਵਾਨ ਗੱਭਰੂ ਕੌਂਕਿਆਂ ਵਾਲੇ ਅਮਨ ਦੀ ਤੇ ਪੁਆਇੰਟ ਮੇਰੇ ਵੀਰੋ ਜੋਧਾ ਵਾਲਾ ਮੰਦਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ kabaddi ਪਿੰਡ ਰਸ਼ੀਨ ਦੀ ਧਰਤੀ ਦੇ ਮੰਨੇ ਦੀ ਖੇਡ ਮੈਦਾਨ ਵਿੱਚ ਪਈ ਹੋਈ ਹੈ ਕਿ ਜਾਫੀ ਕਿਕਮ ਹਠੂਰ ਪਿੰਡ ਦਾ ਜੱਫੇ ਲਾਉਂਦਾ ਘੇਰ ਘੇਰ ਬਈ। ਇੱਕ ਮੁੰਡਾ ਮੰਨਾ ਹੈ ਰਸ਼ੀਨ ਪਿੰਡ ਦਾ ਸਿਰੇ ਦਾ ਦਲੇਰ ਬਈ। ਇੱਕ ਪਾਸੇ ਕਹਿੰਦੇ ਨੌਜਵਾਨ ਗੱਭਰੂ ਅਮਰੂ ਜਨੇਤਪੁਰੇ ਦਾ ਤੇ ਨਾਲ ਜਨੇਤਪੁਰੀ ਆਮਨਾ।
ਇੱਕ ਮੁੰਡਾ ਕਹਿੰਦੇ ਯਾਰ ਰਸ਼ੀਨ ਪਿੰਡ ਦਾ ਬੜਾ ਹੈ ਦਲੇਰ ਵੀ, ਇੱਕ ਮੁੰਡਾ ਕਹਿੰਦੇ ਯਾਰ ਰਸ਼ੀਨ ਪਿੰਡ ਦਾ ਬੜਾ ਹੈ ਦਲੇਰ ਵੀ। manna rachhine ਵਾਲਾ ਮੇਰੇ ਵੀਰੋ ਇਸ ਵੇਲੇ ਤਕੜਾ ਪੁਆਇੰਟ ਜੋੜਦਾ ਹੋਇਆ। ਸਿੱਖ ਸਰਦਾਰ ਗੱਭਰੂ ਕਿ ਫੁੱਲਾਂ ਉੱਤੇ ਹਰ ਕੋਈ ਸੌ ਲਾਉਂਦਾ, ਕੰਡਿਆਂ ਤੇ ਸੌਣਾ ਔਖਾ ਏ। ਦਸ਼ਮੇਸ਼ ਨੇ ਪੁੱਤ ਚਾਰ ਵਾਰੇ, ਪੁੱਤ ਇੱਕ ਮਰਵਾਉਣਾ ਔਖਾ ਏ, ਪੁੱਤ ਇੱਕ ਮਰਵਾਉਣਾ ਔਖਾ ਏ। ਬਾਜਾਂ ਵਾਲੇ ਗੁਰੂ ਦੀ ਬਖਸ਼ੀ ਹੋਈ ਸਿੱਖੀ ਅੱਜ ਤਾਈਓ ਤਾਂ ਐਡੇ ਖੇਡ ਮੇਲੇ ਹੁੰਦੇ ਆ ਮੇਰੇ ਵੀਰੋ ਕਿ ਕਾਲੇ ਸੰਘੇ ਤੇ ਦਿੜਬਾ ਦੋਨੋਂ ਟੀਮਾਂ ਜਲਦੀ ਨਾਲ ਗਰਾਊਂਡ 'ਚ ਆ ਜਾਣ। 2 ਮਿੰਟ ਦਾ ਸਮਾਂ ਹੈ। ਕਾਲੇ ਸੰਘੇ ਤੇ ਦਿੜਬਾ ਸ਼ੂਸ਼ਕ ਦੇ kabaddi ਕੱਪ ਦਾ ਕਹਿੰਦੇ ਇਹ ਨੌਜਵਾਨ ਮੋਟਰਸਾਈਕਲ ਦਾ ਜੇਤੂ ਅਮਨ ਕੌਂਕਿਆਂ ਵਾਲਾ ਸੋਨੀ ਦਾ ਪਿੰਡ ਦਾ, ਜੱਗੇ ਦੇ ਪਿੰਡ ਦਾ ਇਹ ਨੌਜਵਾਨ ਸਰਬਾ ਇੰਗਲੈਂਡ ਵਾਲਾ 500 ਰੁਪਏ ਇਸ ਜਾਫੀ ਦੇ ਲਈ ਭੇਜਦਾ। ਲੈ ਵੀ ਰਸ਼ੀਨ ਵਾਲਿਆ ਚੰਨੇ ਦਾ ਇਹ ਖਿਡਾਰੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ kabaddi.
ਇਧਰ ਕਹਿੰਦੇ ਨੌਜਵਾਨ ਗੱਭਰੂ ਸੇਠੀ ਦੀ ਖੇਡ ਮੈਦਾਨ ਵਿੱਚ kabaddi ਪਈ ਹੋਈ ਹੈ। ਉਧਰ ਨੌਜਵਾਨ ਜਾਫੀ ਇੱਕ ਪਾਸੇ ਅਮਨਾ ਜਨੇਤਪੁਰੀਆ। ਲਓ ਪੁਆਇੰਟ ਮੇਰੇ ਵੀਰੋ ਇਸ ਸਮੇਂ ਸੇਠੀ ਰੱਤੇ ਵਾਲੀਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਉਧਰ ਨੌਜਵਾਨ ਦੀ ਪਈ ਹੋਈ kabaddi ਮੇਰੇ ਵੀਰੋ, ਉਧਰ ਨਿਸ਼ਾਨ ਢਾਲੀਵਾਲ ਭੰਮੀਪੁਰੇ ਵਾਲਾ ਕਹਿੰਦੇ ਯਾਰੀ ਆ ਲੀਲਾ ਵਾਲੇ ਮੋਹੜੇ ਦੇ ਨਾਲ, ਉਹ ਵੀ ਸਾਡੇ ਵੀਰ ਇੱਕ ਐਡਮਿੰਟਨ ਦੇ ਵਿੱਚ, ਕੈਲਗਰੀ ਦੇ ਵਿੱਚ ਬੈਠਾ ਆਨੰਦ ਮਾਣਦਾ। ਬੱਬੀ ਚੜੇਕੂਣੀ ਕਿ ਦਿਲੋਂ ਮਾਰ ਕੇ ਜਾਨ ਠੱਲਣੇ ਪੈਂਦੇ ਨੇ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਜੱਸੀ ਇੰਗਲੈਂਡ ਕਹਿੰਦਾ ਵੀ ਜਿਹੜਾ ਵੀ ਜਾਫੀ ਸੇਠੀ ਨੂੰ ਜੱਫਾ ਲਾਵੇਗਾ 500 ਰੁਪਏ ਮਾਨ ਸਨਮਾਨ ਦਿੱਤੇ ਜਾਣਗੇ। ਸਨੀ ਦਾ ਬਹੁਤ ਬਹੁਤ ਧੰਨਵਾਦ। ਲੈ ਵੀ ਰਸ਼ੀਦ ਵਾਲਿਆ ਕਰੀ ਗੱਲ ਨਾ ਹੋ ਜਾਣਾ।
ਇਧਰ ਕਹਿੰਦੇ ਨੌਜਵਾਨ ਗੱਭਰੂ ਇਸ ਸਮੇਂ ਰਸ਼ੀਦ ਦਾ ਮੰਨਾ ਕਾਂਗਰਸ ਦੀ ਟੀਮ ਦੇ ਹਿੱਸੇ ਬਹੁਤ ਸੋਹਣਾ ਪੁਆਇੰਟ ਜੋੜਦਾ ਹੋਇਆ।
ਬਾਈ ਜੀ
ਆਉਣ ਵਾਲੀ 16 ਜਨਵਰੀ ਬੱਛੋਆਣੇ ਦੇ kabaddi ਕੱਪ ਦੀ ਹੈ। 1,05,000 ਰੁਪਇਆ ਪਹਿਲਾ ਇਨਾਮ, ਨਾਲ ਕਹਿੰਦੇ ਦੋ ਮੋਟਰਸਾਈਕਲ ਹੋਣਗੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ।
ਅਮਨਾ ਜਿੰਨੇ ਵੀ ਜੱਫੇ ਲਾਊ ਜਸਕਰਨ ਸਿੰਘ ਜੀ ਗਰੇਵਾਲ ਉਹਨਾਂ ਵੱਲੋਂ ਓਨੇ ਮਾਇਆ ਦੇ ਗੱਫੇ। ਅਮਰੂ
ਪ੍ਰਧਾਨ ਸਾਹਿਬ ਥੋੜਾ ਪਿੱਛੇ ਨੂੰ ਹੋਵੋ ਤੁਸੀਂ ਵੀ, ਤੁਸੀਂ ਉਹ ਤੇ ਸਾਰੇ ਹੋਣਗੇ।
ਇਧਰ ਸੰਭੂ ਕੈਨੇਡਾ ਜੀ ਵੱਡੇ ਮਾਨ ਸਨਮਾਨ ਦਿੰਦੇ ਆ ਬੋਲਾਂ ਤੋਂ ਖੁਸ਼ ਹੋ ਕੇ। ਲਓ ਅਗਲੀ kabaddi ਪਾਉਣ ਦੇ ਲਈ ਨੌਜਵਾਨ ਗੱਭਰੂ ਰੱਤੇ ਵਾਲੀ ਸੇਠੀ ਮੇਰੇ ਮੈਦਾਨ ਦੇ ਵਿੱਚ
ਬੇਨਤੀ ਹੈ ਪੈਣਾ
ਕਾਲੇ ਕਾਲਾ ਰਸੀਨ ਜੀ, ਕਾਲਾ ਰਸੀਨ ਜੀ।
ਟੀਮਾਂ ਨੂੰ ਸਹੁੰ ਖਵਾਈ ਜਾਣੀ ਹੈ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ।
ਕਾਲਾ ਰਸੀਨ ਜੀ।
ਲਓ ਇਸ ਵੇਲੇ ਸੇਠੀ ਰੱਤੋ ਵਾਲੀਆਂ ਮੇਰੇ ਵੀਡੀਓ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਧਰ ਸ਼ੰਭੂ ਐਡਮਿੰਟਨ ਤੋਂ ਸਾਡਾ ਵੀਰ ਵੱਡੇ ਮਾਣ ਪੁੱਜਦੇ ਕਰਦਾ, ਬਹੁਤ ਬਹੁਤ ਧੰਨਵਾਦ ਹੈ। ਲਓ nindu indgarh ਦਾ ਖੇਡ ਮੈਦਾਨ ਦੇ ਵਿੱਚ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ। ਅਮਨ ਕੌਂਕਿਆਂ ਦਾ, ਸੰਦੀਪ ਕੌਂਕਿਆਂ ਦਾ, saleem kaunke ਦਾ ਤੇ ਅਮਨ ਮੇਰੇ ਵੀਰੋ ਇਹ ਵੀ ਨੌਜਵਾਨ ਕੌਂਕਿਆਂ ਦਾ।
ਇਧਰ ਕਹਿੰਦੇ ਨਿੰਦਰ ਦੀ ਪਈ ਹੋਈ kabaddi, ਉਧਰ ਦੋ ਜਾਫੀ ਨੌਜਵਾਨ ਗੱਭਰੂ ਕੌਂਕਿਆਂ ਦੀ ਜਾਫ ਲਾਈਨ ਵੀ ਬੜੀ ਮਸ਼ਹੂਰ ਹੈ। ਅਮਨ ਕੌਂਕਿਆਂ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਾਸਾ ਪਲਟਣ ਦੀ ਗੱਲ ਕਰਦਾ ਹੋਇਆ ਨਿੰਦੂ ਮੇਰੇ ਵੀਰੋ। ਵੱਜੀ ਹੋਈ ਕੈਂਚੀ ਹੈ ਕਿ ਕੌਣ ਕਰੂਗਾ ਰੀਸਾਂ ਘੁਲਦੇ ਅਖਾੜੇ ਮੱਲਾਂ ਦੀ, ਪੰਡ ਬੰਨ ਦਿੰਦੇ ਅਮਲੀ ਲੈ ਕੇ ਸੱਥਾਂ ਵਿੱਚ ਗੱਲਾਂ ਦੀ। ਇਹ ਸਾਡੇ ਵੀਰ ਸਤਪਾਲ ਦੀਆਂ ਲਿਖੀਆਂ ਹੋਈਆਂ ਗੱਲਾਂ। ਲਓ ਅਗਲੀ kabaddi ਰਸ਼ੀਦ ਮੰਨੇ ਦੀ ਖੇਡ ਮੈਦਾਨ ਵਿੱਚ ਪਈ ਹੋਈ ਹੈ।
ਲਓ ਇਸ ਵੇਲੇ ਕਹਿੰਦੇ ਰਸ਼ੀਦ ਪਿੰਡ ਦਾ, ਕਾਲੇ ਦੇ ਪਿੰਡ ਦਾ ਇਹ ਨੌਜਵਾਨ ਰਸ਼ੀਦ ਪਿੰਡ ਵੀ ਅੱਜ ਦੁਨੀਆ ਭਰ ਦੇ ਵਿੱਚ ਚਰਚਾ ਦੇ ਵਿੱਚ ਹੈ ਮੇਰੇ ਵੀਰੋ। ਕਾਲੇ ਨੇ ਮੰਨੇ ਨੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਕੀਤਾ ਹੋਇਆ। ਇਧਰ ਨੌਜਵਾਨ ਦੀ ਪਈ ਹੋਈ kabaddi ਅਮਰੋ ਜਨੇਤਪੁਰੇ ਦਾ ਲੈਂਬਰ ਉਹਨਾਂ ਦਾ ਯਾਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਿ ਇਲਾਕਾ ਸ਼ੇਰਾਂ ਦਾ ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। mandar jodhan ਦਾ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ।
ਹਾਂਜੀ, ਜੇ ਮੰਨੇ ਰਸੀਨ ਨੂੰ ਅਮਨ ਜੱਫਾ ਲਾਊ ਤਾਂ
ਸੇਠੀ ਦੀ kabaddi ਤੇ ਹੈਪੀ ਇੰਗਲੈਂਡ ਵੱਲੋਂ 1000 ਰੁਪਇਆ ਦਿੱਤਾ ਜਾਵੇਗਾ, 1000 ਰੁਪਇਆ ਦਿੱਤਾ ਜਾਵੇਗਾ। 2000 ਲੈ ਵੀ ਭੈਣੀ ਵਾਲਾ ਤੇਰੀ ਤਰਫੋਂ ਕਿੰਨੇ ਪਾ ਦਈਏ ਮਾਨ ਸਨਮਾਨ। ਉਧਰ ਫੌਜੀ ਠੇਕੇਦਾਰ ਵੀ ਪੁੱਜਿਆ ਹੋਇਆ ਤੇ ਇਧਰ ਗੱਲ ਖੇਡ ਮੈਦਾਨ ਦੇ ਵਿੱਚ ਵੱਖਰੀ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਦਿੜਬੇ ਦਾ ਕਾਲਿਆ ਕਿਹਦੇ ਨਾਲ ਮੈਚ ਹੈ ਦੱਸੀ ਯਾਰਾ ਨੌਜਵਾਨ।
ਦਿੜਬਾ ਮੰਡੀ ਵਰਸਸ ਕਾਲਾ ਸੰਘਾ।
ਇਹਨਾਂ ਟੀਮਾਂ ਵਿਚਕਾਰ ਪਹਿਲਾ ਸੈਮੀਫਾਈਨਲ ਮੈਚ ਜਿਹੜਾ ਖੇਡਿਆ ਜਾਣਾ ਹੈ, ਦਿੜਬਾ ਮੰਡੀ ਵਰਸਸ ਕਾਲਾ ਸੰਘਾ। ਲਓ ਇਧਰ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਸੇਠੀ ਰੱਤੇ ਵਾਲੀਆ ਤੇ ਦੂਸਰੇ ਪਾਸੇ
2000 ਰੁਪਇਆ ਲੱਗਿਆ ਹੋਇਆ ਕਹਿੰਦੇ ਰੱਤੋ ਵਾਲੀਏ ਸੇਠੀ ਦੀ ਕਬੱਡੀ ਤੇ। ਲਓ ਮੈਚ ਸਮਾਪਤ। ਦਿੜਬਾ ਤੇ ਕਾਲਾ ਸੰਘਾ ਦੋਨੋਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ। ਦਿੜਬਾ ਤੇ ਕਾਲਾ ਸੰਘਾ, ਕਿਹੜੀ ਟੀਮ ਜੇਤੂ ਆ ਜੀ? ਜਨਰਲ ਸਕੱਤਰ ਸਾਹਿਬ, ਕਿਹੜੀ ਟੀਮ ਜੇਤੂ ਆ ਦੱਸਿਓ ਜਰਾ। Kaunke kalan ਦੀ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਹੈ, kaunke kalan ਦੀ ਟੀਮ।
ਦੋਸਤੋ, ਮੈਚ ਤੁਸੀਂ ਵੇਖ ਹੀ ਲਿਆ। ਮੈਚ ਹੈ ਜਿਹੜਾ ਕੌਂਕੇ ਨੇ ਜਿੱਤ ਲਿਆ। ਕੌਂਕੇ ਦੇ ਰਹੇ ਨੇ 12 ਪੁਆਇੰਟ ਔਰ janetpura ਸਿਰਫ 3.5 ਪੁਆਇੰਟ ਲੈ ਸਕਿਆ। ਇਹਦਾ ਕਾਰਨ ਕੀ ਸੀ, ਇਹ ਤੁਸੀਂ ਦੱਸਣਾ ਹੈ। ਨਾਲ ਹੀ ਤੁਹਾਡੇ ਲਈ ਜਿਹੜਾ ਇਸ ਵੀਡੀਓ ਦੇ ਸਟਾਰਟ ਦੇ ਵਿੱਚ ਕੁਐਸਚਨ ਪੁੱਛਿਆ ਸੀ, ਉਹਦਾ ਜਵਾਬ ਵੀ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਹੈ। ਨਾਲ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਤੁਹਾਡੇ ਲਈ ਅਸੀਂ ਇੱਕ ਵੀਡੀਓ ਸਿਲੈਕਟ ਕੀਤੀ ਹੈ ਜਿਹਨੂੰ ਤੁਸੀਂ ਕਲਿੱਕ ਕਰਕੇ ਹੁਣੇ ਦੇਖ ਸਕਦੇ ਹੋ ਔਰ ਸਾਡੇ ਇਸ ਚੈਨਲ ਤੇ ਬਣੇ ਰਹਿਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।